ਏ ਮਨ ਪਿਆਰਿਆ ਏ ਮੇਰੇ ਪਿਆਰੇ ਮਾਣਾ ਤੂੰ ਸਦਾ ਸੱਚ ਸਮਾਲੀਏ ਨਾ ਇਹ ਮਨ ਪਿਆਰਿਆ ਇਹ ਮਨ ਪਿਆਰਿਆ ਤੂੰ ਸਦਾ ਸੱਚ ਸਮਾਲੇ ਇਹ ਕੁਟੰਬ ਤੂੰ ਜੇ ਦੇਖਦਾ ਇਹ ਮਿਰਗ ਤ੍ਰਿਸ਼ਨਾ ਹੈ ਇਹ ਕੁਟੰਬ ਤੂੰ ਜੇ ਦੇਖਦਾ ਚੱਲੇ ਨਹੀਂ ਤੇਰੇ ਨਾਲੇ ਇਹਨੇ ਤੇਰੇ ਨਾਲ ਨਹੀਂ ਜਾਣਾ ਇਹ ਤੇਰੇ ਨਾਲ ਨਿਭਣ ਵਾਲਾ ਨਹੀਂ ਕਿਉਂਕਿ ਇਹ ਹੈ ਹੀ ਅਸਤ ਏ ਮਨ ਪਿਆਰਿਆ ਤੂੰ ਸਦਾ ਸੱਚ ਸਮਾਲੇ ਇਹ ਕੁਟੰਬ ਤੂੰ ਜੇ ਦੇਖਦਾ ਚੱਲੈ ਨਹੀਂ ਤੇਰਾ ਨਾਲ ਐ ਸਾਥ ਤੇਰਾ ਚੱਲੈ ਨਹੀਂ ਤਿਸ ਨਾਲ ਕਿਉਂ ਚਿਤ ਲਾਈਐ ਮਿਰਗ ਵੀ ਪਛਤੰਦਾ ਹੈ ਗੰਧਰਬਨਗਰੀ ਵਾਲਾ ਕਿਹੜਾ ਕੋਠੀਆਂ 'ਚ ਰਹਿੰਦਾ ਤੇ ਸ਼ਾਂਤਲੇ ਬੈਠਾ ਵੀ ਪਛਤੰਦਾ ਹੈ ਸਾਥ ਤੇਰਾ ਚੱਲੈ ਨਹੀਂ ਤਿਸ ਨਾਲ ਕਿਉਂ ਚਿਤ ਲਾਈਐ ਐਸਾ ਕੰਮ ਮੂਲੇ ਨਾ ਕੀਚੈ ਨਾ ਕਰਿਓ ਇਹ ਅਸਤ ਹੈ ਜਿਤ ਅੰਤ ਪਛੋਤਾਈਐ ਮਹਾਰਾਜ ਫਿਰ ਇਸ ਅਸਤ ਵਿੱਚੋਂ ਸਤ ਕਿਵੇਂ ਲੱਭੀਏ ਧੰਨ ਗੁਰੂ ਅਮਰਦਾਸ ਕਹਿੰਦੇ ਸਤ ਗੁਰੂ ਕਾ ਉਪਦੇਸ਼ ਸੁਣ ਤੂੰ ਯਹੀ ਸਤ ਹੈ ਸਤ ਗੁਰੂ ਕਾ ਉਪਦੇਸ਼ ਸੁਣ ਤੂੰ ਹੋਵੈ ਤੇਰਾ ਨਾਲੇ ਕਹਿ ਨਾਨਕ ਮਨ ਪਿਆਰੇ ਤੂੰ ਸਦਾ ਸੱਚ ਸਮਾਲੇ ਅੱਜ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਦਰਬਾਰਤ ਹੁਕਮਨਾਮਾ ਤੂੰ ਸੁਣਿਆ ਹੋਣਾ ਜ਼ਰੂਰ ਸੁਣਿਆ ਕਰੋ ਸ਼ਾਮ ਨੂੰ ਮੇਰੀ ਬੇਨਤੀ ਹੈ ਜੀ ਕਿਉਂਕਿ ਉਹ ਸਾਡਾ ਧੁਰਾ ਹੈ ਕਾਹੂ ਦਿਨ ਨੇ ਪਾਟ ਪਟੰਬਰ ਕਾਹੂ ਪਲਗ ਨਿਵਾਰਾ ਕਾਹੂ ਗੜੀ ਗੋਦਰੀ ਨਹੀਂ ਕਾਹੂ ਖਾਨ ਪਰਾਦਾ ਆਹ ਹੀ ਖ਼ਬਰ ਨਾ ਕਿ ਜੇ ਰੇਮਨ ਸੁਕ੍ਰਿਤ ਕਰ ਕਰ ਲੀਜੇ ਰੇਮਨ ਆਹਰ ਕਿ ਵੀ ਕਿਆ ਜਾਂਦਾ ਪਰ ਜੇ ਐੜਾ ਥੋੜਾ ਗੇਤਰ ਲਈ ਖਿਰਖ ਨਾ ਕਰ ਉਹਦੇ ਮਹਾਰਜ ਕਹਿੰਦੇ ਨੇ ਕਿਸੇ ਨੂੰ ਨਿਵਾਰੀ ਪਲੰਗ ਦਿੱਤੇ ਨੇ ਕਈ ਵਿਚਾਰੇ ਬਾਹਰ ਲੱਭਦੇ ਫਿਰਦੇ ਗੱਦਾ ਲੱਭ ਜੂਗਾ ਤੇ ਸੱਚੀ ਮੁੱਛ ਇੱਥੇ ਆਇਆ ਨਾ ਜੀ ਪਰਵਾਨਾ ਸਾਹਿਬ ਜੀ ਨੇ ਇੱਕ ਗੱਲ ਬੜੀ ਪਿਆਰੀ ਲਿਖੀ ਜੀ ਯਾਨੀ ਜੈਸਵੰਤ ਸਿੰਘ ਜੀ ਕਿਉਂਕਿ ਉਹ ਕਥਾ ਕਰਦੇ ਨੇ ਗਾਥਾ ਰੂਪ ਕੰਨ ਉਹਨਾਂ ਦਾ ਆਪਣੀ ਸਟਾਈਲ ਹੈ ਜੀ ਬਹੁਤ ਸੋਹਣਾ ਕਹਿੰਦੇ ਇੱਕ ਵਾਰੀ ਕੋਈ ਸੀਠ ਵੇਠਾ ਸੀ ਤੇ ਇੱਕ ਬੰਦਾ ਉਹਦੇ ਕੋਲ ਚਲਾ ਗਿਆ ਦੁਕਾਨ ਤੇ ਮੰਗਣ ਮੰਗਣ ਕਾਹਦਾ ਗਿਆ ਵਿਚਾਰਾ ਉਹਨੂੰ ਲੋੜ ਪੈ ਗਈ ਮੰਗਤਾ ਨਹੀਂ ਸੀ ਉਹਨੇ ਕਿਹਾ ਸੀਠ ਜੀ ਮੈਂ ਕਈ ਦਿਨਾਂ ਦਾ ਭੁੱਖਾ ਹਾਂ ਮੈਂ ਚੰਗੇ ਪਲੇ ਘਰ ਦਾ ਆਂ ਪਰ ਪਲਟਾ ਬਚ ਗਿਆ ਮੇਰਾ ਸਭ ਕੁਝ ਚਲਾ ਗਿਆ ਤੇ ਮੈਨੂੰ ਖਾਣ ਵਾਸਤੇ ਰੋਟੀ ਵੀ ਕੋਈ ਨਹੀਂ ਰੋਟੀ ਦੇ ਦਿਓ ਕਪੜੇ ਤੇ ਮੈਨੂੰ ਬਿਸਤਰਾ ਕੋਈ ਦੇ ਸਕਦੇ ਹੋ ਉਹ ਸੀਠ ਇਹਨਾਂ ਹੰਕਾਰਿਆ ਕਹਿੰਦਾ ਤੇਰੇ ਵਰਗੇ ਕਈ ਮੰਗਤੇ ਤੇ ਤੁਰੇ ਫਿਰਦੇ ਨੌਕਰ ਨੂੰ ਕਹਿੰਦਾ ਧੱਕੇ ਮਾਰ ਦੁਕਾਨ ਤੋਂ ਬਾਹਰ ਕਰ ਸਵੇਰੇ ਸਵੇਰੇ ਆ ਗਿਆ ਮੰਗਤਾ ਉਹਨੇ ਕਿਹਾ ਮੈਂ ਮੰਗਤਾ ਨਹੀਂ ਮੈਨੂੰ ਸਮੇ ਨੇ ਇੱਥੇ ਖੜਿਆ ਕਰ ਦਿੱਤਾ ਮੈਂ ਮੰਗਤਾ ਨਹੀਂ ਹੈਗਾ ਸਮੇ ਨੇ ਖੜਿਆ ਕੀਤਾ ਰੱਬ ਦੀ ਕਰਨੀ ਉਹਨੂੰ ਧੱਕੇ ਤਾਂ ਮਾਰਦੇ ਸੇਠ ਦੇ ਦਿਨ ਮਾਰੇ ਆ ਗਏ ਦੁਕਾਨ ਵੇਚੀ ਵਪਾਰ ਸਭ ਕੁਝ ਚਲਾ ਗਿਆ ਅੱਜ ਉਹ ਉੱਥੇ ਆ ਕੇ ਖਲੋ ਗਿਆ ਜਿਹੜੀ ਜਿਹਨੂੰ ਕਦੀ ਧੱਕੇ ਮਾਰੇ ਉਹ ਵੀ ਅੱਜ ਲੋੜ ਬੰਦ ਹੋ ਕੇ ਕਿਸੇ ਦੀ ਦੁਕਾਨ ਤੇ ਚਲਾ ਗਿਆ ਉਹਦੀ ਦੁਕਾਨ ਸੀ ਬੜੀ ਸੋਹਣੀ ਕੱਪੜੇ ਦਾ ਕੰਮ ਉਹਦਾ ਸੋਨੇ ਦਾ ਕੰਮ ਉਹਦਾ ਕਰਿਆਨੇ ਦਾ ਕੰਮ ਉਹਦਾ ਉਹ ਬੂਵੇ ਕੇ ਖਲੋ ਕੇ ਆਵਾਜ਼ ਦਿੰਦਾ ਉਹ ਸੇਠ ਮੈਨੂੰ ਲੋੜ ਨੇ ਮਾਰ ਦਿੱਤਾ ਮੈਂ ਮੰਗਤਾ ਨਹੀਂ ਮੈਂ ਕਈ ਦਿਨਾਂ ਦੀ ਰੋਟੀ ਨਹੀਂ ਖਾਧੀ ਸ਼ੀਸ਼ਾ ਲੱਗਾ ਸੀ ਸੇਠ ਨੇ ਵੇਖਿਆ ਸ਼ੀਸ਼ੇ ਵਿੱਚੋਂ ਕਿ ਬਾਹਰ ਕੋਈ ਖਲੋਤਾ ਹੈ ਉਹਨੇ ਨੌਕਰ ਨੂੰ ਆਵਾਜ਼ ਦਿੱਤੀ ਉਸ ਬੰਦੇ ਨੂੰ ਇਸ਼ਨਾਨ ਕਰਾਓ ਉਹਦਾ ਮਾਪ ਲੈ ਕੇ ਕੱਪੜੇ ਸਵਾ ਕੇ ਦਿਓ ਉਹਨੂੰ ਰਹਿਣ ਦਾ ਪ੍ਰਬੰਧ ਕਰਾਓ ਉਹਨੂੰ ਰੋਟੀ ਦਿਓ ਉਹਨੂੰ ਸਨਮਾਨ ਦਿਓ ਆਪ ਨਹੀਂ ਮਿਲਿਆ ਉਹਨੇ ਜੀ ਉਸ ਬੰਦੇ ਦਾ ਇਸ਼ਨਾਨ ਕਰਾਇਆ ਉਹਨੂੰ ਕਿਹਾ ਜੇ ਤੇਰਾ ਪ੍ਰਬੰਧ ਨਹੀਂ ਰੋਟੀ ਵੀ ਦੇਾਂਗੇ ਕੱਪੜਾ ਵੀ ਦੇਾਂਗੇ ਤੇਰੀ ਸੰਭਾਲ ਕਰਾਂਗੇ ਉਹਨੂੰ ਕਮਰਾ ਵੀ ਦੇ ਦਿੱਤਾ ਕੱਪੜੇ ਵੀ ਰੋਟੀ ਪਾਣੀ ਵੀ ਸ਼ਾਮ ਨੂੰ ਸੇਠ ਉਹਨੂੰ ਮਿਲ ਲਗਿਆ ਨੌਕਰ ਲੈ ਕੇ ਉਹ ਨੌਕਰ ਨੂੰ ਪਛਾਣ ਗਿਆ ਜਿਹੜਾ ਬੰਦਾ ਸੀ ਜਿਹਨੇ ਸਾਰਾ ਦਿਨ ਸੇਵਾ ਕਰਾਈ ਉਹਨੂੰ ਪਤਾ ਲੱਗ ਗਿਆ ਇਹ ਤਾਂ ਮੇਰਾ ਨੌਕਰ ਏ ਜਦੋਂ ਮੈਂ ਵੱਸਦਾ ਹੁੰਦਾ ਸੀ ਮੇਰੀ ਨੌਕਰੀ ਕਰਦਾ ਸੀ ਜਦੋਂ ਮਾਲਕ ਆਇਆ ਉਨੇ ਕਹੇ ਸੇਟ ਜੀ ਮੰਗਤੇ ਨੂੰ ਕਹਿੰਦਾ ਸੇਟ ਜੀ ਮੈਨੂੰ ਪਛਾਣਿਆ ਕਹਿੰਦਾ ਮੈਂ ਪਛਾਣਿਆ ਨਹੀਂ ਕਹਿੰਦਾ ਮੈਂ ਉਹ ਹੀ ਆ ਜਿੰਨੇ ਤੂੰ ਆ ਧੱਕੇ ਮਰਵਾਏ ਸੀ ਇਸ ਨੌਕਰ ਤੋਂ ਅੱਜ ਮੈਂ ਸੈੱਟ ਹੋ ਗਿਆ ਤੁਸੀਂ ਸੜਕ ਤੇ ਆ ਗਏ ਹੋ ਪਰ ਮੈਂ ਇੱਕੋ ਗੱਲ ਕਹਾਹਾਂਗਾ ਉਹਨੇ ਕਿਹਾ ਜੇ ਕੋਈ ਸੜਕ ਤੇ ਆ ਜਾਏ ਤੇ ਉਹਦਾ અપਮਾਨ ਨਹੀਂ ਕਰੀਦਾ ਹੁੰਦਾ ਭਾਵੇਂ ਕੋਈ ਸੜਕ ਤੇ ਨਹੀਂ ਕੋਈ ਆਇਆ ਅਸੀਂ ਆ ਆਦਮੀ ਹਾਂ ਅਕੀਦੂ ਜੀ ਮਦਦ ਕਰਨ ਵਾਲੇ ਮੈਂ ਫਿਰ ਵੀ ਆਪ ਨੂੰ ਜਿਹੜੀ ਬੇਨਤੀ ਕਰਨ ਲੱਗਾ ਕਿ ਜੋ ਕੁਝ ਆਪਾਂ ਦੇਖਣੇ ਪਿਆ ਕੀ ਇਹ ਸਤਖ ਹੈ ਗੁਰੂ ਸਾਹਿਬ ਕਹਿੰਦੇ ਨਹੀਂ ਇਹ ਸਚਾਈ ਨਹੀਂ ਇਹ ਜੋ ਤੂੰ ਦੇਖਣਾ ਪਿਆ ਪਰਵਾਰ ਵਿੱਚ ਕੀ ਤੇਰੇ ਨਾਲ ਨਿਭੇਗਾ ਸ਼੍ਰੀਮਨ ਭਾਈ ਗੁਰਦਾਸ ਸਾਹਿਬ ਨੇ ਇਹਦੀ ਵਿਆਖਿਆ ਕੀਤੀ ਹੈ ਹਰ ਚੰਦੋਰੀ ਵੇਖ ਕੇ ਕਰਦੇ ਪ੍ਰਵਾਸਾ ਕਲ ਵਿੱਚ ਤਪਣ ਪੱਟੀਆਂ ਕਿਉਂ ਲਹਿ ਪਿਆਸਾ ਸੋਹਣੇ ਰਾਜ ਕਮਾਈਐ ਕਰ ਭੋਗ ਵਿਲਾਸਾ ਛਾਇਆ ਬਿਰਕ ਨਾ ਰਹਿ ਥਿਰ ਪੂਜਾ ਕਿਉਂ ਆਸਾ ਬਾਜੀ ਗਰਦੀ ਖੇਡ ਜਿਉ ਸਭ ਕੂੜ ਤਮਾਸ਼ਾ ਬਈ ਸੇਵਦਾ ਬਚਨ ਹੈ ਹੁਣ ਇਹਦੇ ਅਰਥ ਬੜੇ ਸੌਖੇ ਨੇ ਕਹਿੰਦੇ ਨੇ ਜਿਹੜਾ ਬੰਦਾ ਖਰੀਚੰਦ ਦੀ ਨਗਰੀ ਤੇ ਭਰੋਸਾ ਕਰ ਲਏ ਉਹਨੇ ਵਸਣਾ ਕਿੱਥੇ ਹੈ ਜਿਹੜਾ ਬੰਦਾ ਸੁਪਨੇ ਦੇ ਰਾਜ ਤੇ ਭਰੋਸਾ ਕਰ ਲਵੇ ਉਹਨੇ ਕਿੱਥੇ ਵਸਣਾ ਸੁਪਨਾ ਕਦੀ ਸੱਚ ਨਹੀਂ ਹੋਣਾ ਹਰ ਚੰਦੌਰੀ ਦੇਖ ਕੇ ਕਰਦੇ ਪਰਵਾਸਾ ਥਲ ਵਿੱਚ ਤਪਣ ਪੱਠੀਆਂ ਆ ਜਿਹੜੀ ਮਿਰਗ ਤਿਸ਼ਨਾ ਕਿਉਂ ਲਹਿ ਪਿਆਸਾ ਸੋਹਣੇ ਰਾਜ ਕਮਾਈਆ ਕਰ ਭੋਗ ਬਲਾਸਾ ਛਾਂयां ਬਿਰਕਣਾ ਰਹੇ ਥਿਰ ਰੁੱਖ ਦੀ ਛਾਂ ਥਿਰ ਨਹੀਂ ਰਹਿਣੀ ਪੁਜਾ ਕਿ ਆਸਾ ਤੇਰੀ ਆਸ਼ਾ ਨੇ ਪੂਰੀ ਨਹੀਂ ਕਰਨੀ ਅੱਗੇ ਕਿਨੇ ਬਾਜੀਗਰ ਦੀ ਖੇਡ ਰਿਓ ਸਭ ਕੂੜ ਤਮਾਸ਼ਾ ਜਿਵੇਂ ਬਾਜੀਗਰ ਤੁਹਾਨੂੰ ਪਤਾ ਮਦਾਰੀ ਵਾਲਾ ਮਦਾਰੀ ਪਾਉਂਦਾ ਸੀ ਨਾ ਜੀ ਕਿੰਨੀਆਂ ਚੀਜ਼ਾਂ ਕੱਢਦਾ ਕੱਪੜੇ ਬਰਤਨ ਤੁਹਾਨੂੰ ਪਤਾ ਨਿੱਕੇ ਹੁੰਦਿਆਂ ਵੇਖਣਾ ਰੇਡੀਓ ਵੀ ਕੱਢ ਲਿੰਦਾ ਸੀ ਰੇਡੀਓ ਕੱਢ ਕੇ ਗਾਣੇ ਚੱਲ ਪੈਂਦੇ ਸਨ ਨਿਆਣਾ ਇਸ ਤਾਂ ਬੈਠਾ ਹੋਣਾ ਉਹਨਾਂ ਨੂੰ ਕਹਿੰਦਾ ਹੱਥ ਖੋਲ ਉਹਨੇ ਹੱਥ ਖੋਲਣਾ ਵਿੱਚੋਂ ਰੁਪਈਏ ਨਿਕਲਣ ਕਹਿੰਦਾ ਚੋਰਾ ਰੁਪਈਏ ਤੂੰ ਉਸ ਮੇਰੇ ਚੋਰੀ ਕਰ ਲੈ ਕਿੱਡੀ ਕਲਾ ਸੀ ਉਹਦੀ ਪਰ ਇੰਨੀ ਖੇਡ ਖੇਡ ਕੇ ਬਰਤਨ ਕਪੜੇ ਸਭ ਕੁਝ ਵਿਖਾ ਕੇ ਫਿਰ ਕਹਿੰਦਾ ਸੀ ਉਹਨੂੰ ਖੇਡ ਮੈਂ ਦਿਖਾ ਦਿੱਤੀ ਹੈ ਚਵਾਨੀ ਠਿਆਨੀ ਜ਼ਰੂਰ ਦੇ ਕੇ ਜਾਇਓ ਇਸ ਤਰੀਆ ਆਪਾਂ ਦੱਸਿਆ ਸਰਦੇ ਨਾ ਤੇ ਜੇ ਕੋਈ ਸਿਆਣਾ ਬੰਦਾ ਕਹਿ ਦੇ ਉਹ ਭਾਈ ਸੱਜਣਾ ਤੇਰੇ ਹੱਥ ਚ ਇੰਨੀ ਤਾਕਤ ਤੂੰ ਰੇਡੀਓ ਤੂੰ ਕਪੜੇ ਤੂੰ ਗਹਿਣੇ ਤੂੰ ਭਾਂਡੇ ਕਢਣਾ ਉਹ ਕਹਿੰਦਾ ਸਿਰਫ ਤੁਹਾਡੀਆਂ ਅੱਖਾਂ ਨੂੰ ਭੁਲੇਖਾ ਪਾਇਆ ਖੈਰ ਕੁਝ ਵੀ ਨਹੀਂ ਫਿਰ ਮੈਂ ਬੇਨਤੀ ਕਰਾਂਗਾ ਗੁਰੂ ਸਾਹਿਬ ਕਹਿੰਦੇ ਨੇ ਇਹ ਮੋਹ ਜਿਹੜਾ ਹੈ ਇਸ ਤਰ੍ਹਾਂ ਇਹਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਫਰਮਾਇਆ ਜਗਤ ਮੇ ਝੂਠੀ ਦੇਖੀ ਪ੍ਰੀਤ ਇਹ ਮੋ ਝੂਠਾ ਹੈ ਜਗਤ ਮੇ ਝੂਠੀ ਦੇਖੀ ਪਰ ਅੱਜ ਮੈਂ ਜਿਹੜੀ ਗੱਲ ਕਰ ਰਿਹਾ ਇਸ ਵਿੱਚੋਂ ਨਿਕਲਿਆ ਇਹ ਸ਼ਬਦ 'ਚ ਇੱਕ ਤੋਕ ਹੁੰਦੀ ਅਖੀਰ ਤੇ ਜਿਹੜਾ ਜੁ ਹੁਕਮਨਾਮਾ ਸੀ ਨਾ ਕਹਿ ਤ ਕਬੀਰ ਸੁਨੋਰੇ ਸੰਤੋ ਮੇਰੀ ਮੇਰੀ ਝੂਠੀ ਚਿਰਗਟ ਫਾਰ ਚਟਾਰਾ ਲੈ ਗਿਓ ਤਰੀ ਤਾਗਰੀ ਝੂਠੀ ਅੱਜ ਮੈਂ ਜਦੋਂ ਪੜਿਆ ਮੈਂ ਕਿਹਾ ਅੱਜ ਦੇ ਹੁਕਮ ਅੱਜ ਦੀ ਕਥਾ ਨਾ ਮਿਲਦਾ ਚਿਰਗਟ ਫਾਰ ਚਟਾਰਾ ਲੈ ਗਿਓ ਤਰੀ ਤਾਗਰੀ ਝੂਠੀ ਕੀ ਹੈ ਜੀ ਦਾ ਅਰਥ ਪਿੰਜਰੇ ਦੇ ਵਿੱਚ ਪੰਛੀ ਡਕਿਆ ਚਿੜਾ ਤੇ ਜਿਨੇ ਰੱਖਿਆ ਪੰਛੀ ਉਹ ਰੋਜ਼ ਕੀ ਕਰਦਾ ਹੈ ਪਾਣੀ ਕੁਜੀ ਕੁਜੀ ਚ ਪਾਣੀ ਪਾਉਂਦੇ ਸਨ ਦਾਣਾ ਪਾ ਦਿੰਦਾ ਉਹ ਪੰਛੀ ਦਾਣਾ ਵੀ ਪਿੰਦਾ ਹੈ ਇਹ ਦਾਣਾ ਖਾਂਦਾ ਹੈ ਤੇ ਪਾਣੀ ਪੀਂਦਾ ਹੈ ਤੇ ਉਹ ਉਹ ਠੁੱਠੀ ਨੂੰ ਉਸ ਕੁਜੀ ਨੂੰ ਬੜਾ ਪਿਆਰ ਕਰਦਾ ਹੈ ਉਹ ਪਾਣੀ ਦੀ ਠੁੱਠੀ ਜਾਂ ਉਹ ਕੁਜੀ ਜੀ ਦਾਣੇ ਵਾਲੀ ਜਿਹੜੀ ਭਾਂਡਾ ਹੈ ਉਹਨੂੰ ਬੜੀ ਪਾਰ ਕਰਦਾ ਹੈ ਕਬੀਰ ਸਹਿਬ ਕਹਿੰਦੇ ਨੇ ਉਹ ਚਿੜਿਆ ਇਹ ਝੂਠੀ ਕਾਮੀ ਆ ਜਿਹੜੇ ਪਾਣੀ ਵਾਲੀ ਪਿਆਲੀ ਦੇ ਧਵਾਲੇ ਤੂੰ ਘੁੰਮਣਾ ਮੇਰੀ ਇਹ ਦਾਣੇ ਰੋਜ ਪੈਂਦਾ ਪਾਉਂਦੇ ਨੇ ਤੂੰ ਕਹਿੰਦਾ ਮੇਰੀ ਜਿਤੇ ਰਖੀ ਜਿੱਦ ਦਿਨ ਬਿੱਲਾ ਆਇਆ ਬਿੱਲੇ ਨੇ ਪਿੰਜਰਾ ਤੋੜ ਦਿੱਤਾ ਉਹਨੇ ਚਿੜੇ ਨੂੰ ਪਕੜ ਕੇ ਖਤਮ ਕਰ ਦਿੱਤਾ ਕਹਿਣ ਲੱਗੇ ਜਿਹਦਾ ਮੋਹ ਕਰਦਾ ਸਾਂ ਉਹ ਪਿਆਲੀ ਪਾਣੀ ਦੀ ਤੇ ਉਹ ਦਾਣੇ ਵਾਲੀ ਕੁਜੀ ਅਜੇ ਵੀ ਪਈ ਤੇਰੇ ਨਾਲ ਨਹੀਂ ਗਈ ਚਿਰਗਟ ਫਾਰ ਚਟਾਰਾਂ ਲੈ ਗਿਓ ਪਿੰਜਰੇ ਨੂੰ ਪਾੜ ਕੇ ਬਿੱਲਾ उस चिड़े नू लै गया पंछी लै गया तारी तागरी छुट्टी माना चेते रखी जिस मोह च तू जाना जगत में झूठी देखी प्रीत अपने क्या मीत की स्त्री ती पुत्र क्या दारा क्या मीत मेरो मेरो सब है कहता है सारी कहने मेरो मेरो मेरा मेरो मेरो सब है कहता है खित सो बंदो चीत अंतकाल संगी कोहू ਏ ਆਚਰਜ ਹੈ ਰੀਤ ਏ ਆਚਰਜ ਹੈ ਮਰਿਆਦਾ ਦੁਨੀਆ ਦੀ ਅੰਤਕਾਲ ਸੰਗੀ ਨੇ ਕੋ ਏ ਆਚਰਜ ਹੈ ਰੀਤ ਮਨ ਮੂਰਖ ਅੱਜ ਹੁਣੇ ਸਮਝਤ ਸਿੱਖਦਾ ਘਾਰਿਓ ਨੀਤ ਤੈਨੂੰ ਰੋਜ ਸਮਝਾਣਾ ਪਿਆ ਮਿਰਗ ਤ੍ਰਿਸ਼ਨਾ ਗੰਧਰਵ ਨਰਗ ਨਗਰ ਦਰਮਸ਼ ਆਇਆ ਸਿੱਖਦਾ ਘਾਰਿਓ ਨੀਤ ਨਾਨਕ ਪਵਜਲ ਪਾਰ ਪਰ ਜੋ ਗਾਵੇ ਪ੍ਰਭ ਕੇ ਗੀਤ ਇਹਨੂੰ ਭਾਈ ਸਾਹਿਬ ਨੇ ਇੱਕ ਹੋਰ ਬਚਨ ਕਿਹਾ ਦੀਵਾਲੀ ਦੀ ਰਾਤ ਦੀਵੇ ਬਾਲੀਆਂ ਉਹ ਵੀ ਆਈ ਹੱਥ ਨੇ ਜੀ ਉੰਜ ਵੈਸੇ ਮੇਰੀ ਬੇਨਤੀ ਹੈ ਦਿਵਾਲੀ ਨੂੰ ਕੋਈ ਖੰਡਨ ਕਰਦਾ ਕੋਈ ਮੰਡਨ ਕਰਦਾ ਦਿਵਾਲੀ ਸਾਡੀ ਆਇ ਨਹੀਂ ਗੁਰਮਖੋ ਦੋ ਮੇਲੇ ਜੋੜ ਮੇਲੇ ਗੁਰੂ ਅਮਰਦਾਸ ਜੀ ਨੇ ਸ਼ੁਰੂ ਕਰ ਦਿੱਤੇ ਸਨ ਭਾਈ 파ਰੋ ਪਰਮਹੰਸ ਦੇ ਕਹਨ ਤੇ ਪਰ ਉਹ ਜੁਲਕਾ ਪਰਮਹੰਸ ਪੂਰੇ ਸਤਗੁਰ ਕਿਰਪਾ ਧਾਰੀ ਭਾਈ ਗੁਰਦਾਸ ਸਾਹਿਬ ਕਹਿੰਦੇ ਇੱਕ ਮੇਲਾ ਹੁੰਦਾ ਸੀ ਵਿਸਾਖ ਦਾ ਵਿਸਾਖੀ ਦਾ ਇੱਕ ਮੇਲਾ ਭਰਦਾ ਸੀ ਦਿਵਾਲੀ ਦਾ ਡਾਕਟਰ ਗੰਡਾ ਸਿੰਘ ਹੁਣਾ ਨੇ ਜਿਹੜੇ ਹੁਕਮਨਾਮੇ ਐਡਿਟ ਕੀਤੇ ਆ ਇਹ ਕਿਤਾਬ ਮਿਲਦੀ ਜੀ ਪਟਿਆਲਾ ਯੂਨੀਵਰਸਿਟੀ ਤੋਂ ਹੁਕਮਨਾਮੇ ਕੀ ਨੇ ਬੜੀ ਵਹਿੰਤ ਕਰਕੇ ਉਹਨਾਂ ਇਕੱਠੇ ਕੀਤੇ ਉਹਦੇ ਵਿੱਚ ਕੁਝ ਹੁਕਮਨਾਮਿਆਂ 'ਚ ਮੈਂ ਪੜਿਆ ਗੁਰੂ ਸਾਹਿਬ ਕਹਿੰਦੇ ਨੇ ਦੀਪਾਵਲੀ ਨੂੰ ਦਰਸ਼ਨਾਂ ਨੂੰ ਆਵਣਾ ਇਹਦਾ ਮਤਲਬ ਹੁਣ ਇਹਨੂੰ ਹਰ ਚੀਜ਼ ਨੂੰ ਜੋੜ ਕੇ ਆਪਾਂ ਅਨਮਤ ਨਾਲ ਜੁੜੀ ਜਾਈਏ ਜੀ ਦੀਵਾ ਬਲ ਗਿਆ ਤਾਂ ਵੀ ਸਿੱਖੀ ਨੂੰ ਖਤਰਾ ਪੈ ਗਿਆ ਸੱਚੀ ਜਿਓ ਇੱਕ ਨੇ ਕਿਹਾ ਸੀ ਦਾੜੀ ਬੰਨੀ ਤਾਂ ਵੀ ਖਤਰਾ ਸਾੜੀ ਬੰਨੀ ਤਾਂ ਵੀ ਖਤਰਾ ਉਹ ਕਹਿੰਦਾ ਫਿਰ ਇਹ ਮੂਮ ਹੈ ਕਿ ਪੰਥ ਹੈ ਜਿਹੜਾ ਛੇਤੀ ਮੇਰੀ ਫਿਰ ਬੇਨਤੀ ਹੈ ਨਾ ਗੱਲਾਂ ਚ ਆਪ ਪਾਉਲ ਜੀਏ ਨਾ ਕਈ ਵਾਰੀ ਬਾਹਰ ਦੇ ਸਿੰਬਲ ਹੁੰਦੇ ਆ ਇਹ ਸਿੰਬਲ ਚਿੰਨ ਬਾਹਰ ਦੇ ਪ੍ਰਤੀਕੀ ਸ਼ਬਦ ਮੈਂ ਵਰਤਾ ਪ੍ਰਤੀਕ ਕਹਿ ਲੋ ਉਹ ਚਿੰਨ ਹੁੰਦੇ ਆ ਮੈਂ ਇੱਕ ਵਾਰੀ ਇੱਥੇ ਕਿਹਾ ਸੀ ਸ਼ਹੀਦ ਦੀ ਥਾਂ ਤੇ ਦੀਵਾ ਕਿਉਂ ਬਲਦਾ ਮੈਂ ਮੱਠੀਆਂ ਦੀ ਗੱਲ ਨਹੀਂ ਕਰ ਰਿਹਾ ਮੈਨੂੰ ਬਖਸ਼ ਦਿਆ ਜੇ ਕਬਰਾਂ ਤੇ ਦੀਵੇ ਦੀ ਗੱਲ ਨਹੀਂ ਕਰ ਸ਼ਹੀਦਾਂ ਦੇ ਕਿਉਂ ਯਾਦ ਰੱਖਿਓ ਉਹ ਦੀਵਾ ਅਸਲ 'ਚ ਪੂਜਾ ਨਹੀਂ ਦੀਵਾ ਇੱਕ ਪ੍ਰਤੀਕ ਹੈ ਕਿਸ ਬੰਦੇ ਨੇ ਆਪਣਾ ਸਿਰ ਦੇ ਕੇ ਵੀ ਇਸ ਘਰ ਦਾ ਦੀਵਾ ਨਹੀਂ ਬਜਣ ਦਿੱਤਾ ਦੀਵਾ ਬੁੱਜਣ ਦਾ ਮਤਲਬ ਹੁੰਦਾ ਹੈ ਕੌਮ ਦਾ ਖਾਤਮਾ ਹੋ ਜਾਣਾ ਦਰਬਾਰ ਸਾਹਿਬ ਤੁਹਾਨੂੰ ਪਤਾ ਹੈ ਦੀਵਾ ਬਾਲਣ ਪਿਓ ਗਿਆ ਪੁੱਤਰ ਗਿਆ ਸ਼ਹੀਦ ਹੋਏ ਐਸੇ ਕਰਕੇ ਮੈਂ ਕਈ ਵਾਰੀ ਕਹਿੰਦਾ ਇਹ 1 ਲੱਖ ਪੁੱਤ 2 ਲੱਖ ਨਾਤੀ ਤੇ ਰਾਮਨਕਰ ਦਿਹਾਣਾ ਭਾਤੀ ਪਰ ਮੈਂ ਕਿਹਾ रामचंद्र ਜੀ ਮੈਂ ਨਹੀਂ ਕਿਤੇ ਪੜਿਆ ਦੀਵੇ ਚੁਕਲੇ ਉਹਨਾਂ ਕਹੇ ਬੱਤੀਆਂ ਵੀ ਚੁਕਲ ਜੋ ਇਹਦਾ ਮਤਲਬ ਸੀ ਏਡੇ ਵੱਡੇ ਪਰਵਾਰ ਵਾਲੇ ਬੰਦੇ ਦੇ ਘਰ ਚ ਅਨਸਬੰਸੀ ਨਹੀਂ ਰਹੀ ਕੋਈ ਦੀਵਾ ਬਾਲਣ ਵਾਲਾ ਨਹੀਂ ਰਿਹਾ ਦੀਵੇ ਬਾਲਣ ਦਾ ਮਤਲਬ ਹੈ ਇਹਦੀ ਖੋਦ ਨੂੰ ਪਰ ਇਹਨੂੰ ਪੂਜਾ ਚ ਲੈ ਕੇ ਨਹੀਂ ਅਰਥ ਕਰਨੇ ਘਰ ਮੇ ਜਿਹੜੀ ਬੇਨਤੀ ਇੱਥੇ ਕਰ ਲਗਾ ਕਿ ਇਹ ਮਹਾਰਾਜ ਕਿਹਦੇ ਮੋਚ ਰਚ ਜਾਂਦੇ ਨੇ ਉਹ ਜਿਹੜੇ ਦੁਰਮਤ ਚ ਫਸੇ ਨੇ ਉਹ ਪੌੜੀ ਖੈ ਦੀਵਾਲੀ ਦੀ ਰਾਤ ਦੀਵੇ ਬਾਲੀਅਨ ਤਾਰੇ ਜਾਤ ਸਨਾਤ ਅੰਬਰ ਭਾਲੀਅਨ ਫੁੱਲਾਂ ਦੀ ਬਾਗਾਂ ਚੁੰਚ ਚੁੰਚ ਚਾਲੀਅਨ ਤੀਰਥ ਜਾਤੀ ਜਾਤ ਨੈ ਨਖਾਲੀਆਂ ਇਹਦੇ ਅਖੀਰ ਚ ਇੱਕ ਤੋਕ ਹੁੰਦੀ ਹੈ ਗੁਰਮੁਖ ਸੁਖ ਫਲ ਦਾਤ ਸ਼ਬਦ ਸਮਾਲੀਆਂ ਹਰ ਚੰਦੋਰੀ ਦਾ ਜ਼ਿਕਰ ਵੀ ਹੁੰਦਾ ਹੁਣ ਇਹਦੇ ਅਰਥ ਕੀ ਨੇ ਉਂਝ ਮੇਰੀ ਬੇਨਤੀ ਹੈ ਜੀ ਪਲੀਜ਼ ਉਦੋਂ ਆਪਾਂ ਪੜ ਜਰੂਰ ਦਿੰਨੇ ਆ ਦੀਵਾਲੀ ਦੀ ਰਾਤ ਦੀਵੇ ਬਾਲੀਆਂ ਪਰ ਸੰਗਤ ਨੂੰ ਦੱਸਣਾ ਚਾਹੀਦਾ ਵੀ ਇਹ ਇਹਦੇ ਨਾਲ ਸੰਬੰਧਤ ਨਹੀਂ ਇਹ ਮੋਹ ਨਾਲ ਤੇ ਨਾਸ਼ਵੰਤਾ ਨਾਲ ਸੰਬੰਧਤ ਹੈ ਹੁਣ ਜਿਵੇਂ ਮੈਂ ਇੱਕ ਦਿਨ ਕਿਹਾ ਸੀ ਅਰਥ ਅਨਰਥ ਨਾ ਕਰੋ ਕੁੱਤਾ ਰਾਜ ਵਹਾਲੀਆ ਫਿਰ ਚੱਕੀ ਚਟੈ ਸਾਰੇ ਪੜਨੇ ਆ ਨਾ ਅਗਲਾ ਪੁੱਛ ਲੈ ਦੇ ਅਰਥ ਕੀ ਨੇ ਉਹ ਪੌੜੀ ਨਿੰਦਕਵਾਸ ਦੇਖ ਹੈ ਵੀ ਕੁੱਤੇ ਨੂੰ ਰਾਜ ਤੇ ਬਿਠਾ ਲਓ ਚੱਕੀ ਚੱਟਣ ਤੋਂ ਨਹੀਂ ਮੁੜਦਾ ਜਿਹੜਾ ਤੁਹਾਡੀ ਨਿੰਦਿਆ ਕਰਦਾ ਉਹਨੂੰ ਜਿੰਨਾ ਮਰਜੀ ਸਮਾਨ ਦੇ ਦਿਓ ਉਸਨੇ ਕੁੱਤੇ ਦੀ ਤਰ੍ਹਾਂ ਕਿਤੇ ਨੇ ਕਿਤੇ ਜਾ ਕੇ ਫਿਰ ਨਿੰਦਿਆ ਕਰ ਦੇਣੀ ਕਿਉਂਕਿ ਅਸੀਂ ਸ਼ਬਦਾਂ ਨੂੰ ਉਸ ਉਸ ਪਰਪੇਖ 'ਚ ਰਹਿਣ ਦਈਏ ਸੰਗਤ ਨੂੰ ਪਤਾ ਨਹੀਂ ਹੁੰਦਾ ਤੇ ਜੇ ਮੰਨ ਲਓ ਮੈਂ ਅਜੇ ਅਰਥ ਕਰ ਦਿੱਤੇ ਇਹ ਫਿਰ ਇਹਨਾਂ ਕੋਈ ਸੋਚਣ ਲੱਗ ਪਏ ਇਹਦਾ ਮਤਲਬ ਫਿਰ ਰਾਜਿਆਂ ਦੀ ਪਿੱਠ ਠੋਕਦਾ ਹੈ ਅਰਥ ਗਲਤ ਕਰਨ ਲੱਗ ਪਾਂਗੇ ਅਸੀਂ ਤਾਂ ਹੀ ਪਾਣੇ ਪੈਣਾ ਦੁੱਖ ਕਿਉਂਕਿ ਗੁਰਬਾਣੀ ਜੇ ਨਹੀਂ ਪੜਾਂਗੇ ਜਿਹੜਾ ਮਰਜੀ ਅਰਥ ਹੋਣ ਤੇ ਇੱਥੇ ਤੇ ਇਹ ਵੀ ਅਰਥ ਕਰਦੇ ਸੰਤ ਸਾਜਣ ਭੈ ਸਰਸੇ ਹਨਾ ਕਰਦੇ ਰਹਿਆ ਪਿੰਡੂ ਲੋਕ ਜਾਂਦੇ ਸੰ ਉਹ ਕਹਿੰਦੇ ਗੁਰੂ ਅਮਰਦਾਸ ਕਹਿੰਦੇ ਸੰਤ ਸਰਸ ਹੀ ਰਹਿੰਦੇ ਆ ਨਹੀਂ ਪਿਆਰੋ ਭਾਈ ਪ੍ਰੋਫੈਸਰ ਸਹਿਬ ਸਿੰਘਾ ਨੇ ਜਦੋਂ ਗੁਰੂ ਗ੍ਰੰਥ ਸਾਹਿਬ ਦਰਪਣ ਸ਼ੁਰੂ ਕੀਤਾ ਜਦੋਂ ਇਹ ਤੋਕਾਈ ਵਕਤ ਨਾ ਪਾਇਓ ਕਾਦੀਆਂ ਉਹਨਾਂ ਨੇ ਨੋਟ ਦਿੱਤਾ ਥੱਲੇ ਜਿਹੜੇ ਕਰ ਟਿਕਾ ਪੜਿਓ ਕਿਉਂਕਿ ਕਾਦੀਆਂ ਵਾਲੇ ਜਿਹੜੇ ਨੇ ਮਰ ਜਾਈ ਐਸੋ ਤਾਂ ਨੇੜੇ ਨੇ ਕਾਦੀਆਂ ਵਾਲੇ ਕਹਿੰਦੇ ਸਨ ਵੀ ਗੁਰੂ ਸਾਹਿਬ ਲਿਖ ਕੇ ਦੇ ਗਿਆ ਪੰਜਾਬ ਵਿਚ ਰਹਣ ਵਾਲਿਓ ਕਾਦੀਆਂ ਵਾਲਿਆਂ ਨਾਲ ਨਾ ਪਤਾ ਲਾਇ ਲੋਕੀ ਸਾਰੀ ਮੰਨਣ ਲੱਗ ਪਏ ਉਹ ਸ਼ਬਦ ਕਾਦੀ ਕਾਦੀ ਮੀਨਜ਼ ਕਾਜ਼ੀ ਪਰ ਕਰਨ ਚੱਲ ਰਿਹਾ ਵਕਤ ਨਾ ਪਾਇਓ ਕਾਦੀਆਂ ਜੇ ਲਿਖਣ ਲੈ ਕੁਰਾਨ ਜੇ ਪਰਮਾਤਮਾ ਦੇ ਰਚਨਾ ਦੇ ਟਾਈਮ ਦਾ ਮਕੀਨੇ ਦਾ ਤਰੀਕ ਦਾ ਪਤਾ ਹੁੰਦਾ ਤੇ ਜਿਹੜੇ ਖਲੀਫਿਆਂ ਨੇ ਕੁਰਾਨ ਦੇ ਸਫਾਰੇ ਇਕੱਠੇ ਕੀਤੇ ਉਹ ਕਿਉਂ ਨਾ ਦੱਸ ਗਏ ਉਹ ਕਿਹੜਾ ਵਕਤ ਸੀ ਸਮਾਂ ਨਹੀਂ ਦੱਸਿਆ ਪਰ ਉਹਦੇ ਅਰਥ ਉਹ ਲਗਾਓ ਇਸ ਤਰ੍ਹਾਂ ਸੰਤ ਸਾਜਨ ਪੈ ਸਰਸੇ ਉਹ ਜਦੋਂ ਅਸੀਂ ਅਰਥ ਕਰਾਂਗੇ ਕਵਰੀ ਉਚਾਰਨ ਵਿੱਚ ਰਹਿ ਜਾਂਦਾ ਜੀ ਇਹ ਆਪਾਂ ਇਹ ਮਾਤਰਾ ਪੂਰੀ ਕਰਦੇ ਹਾਂ ਸਰਸੇ ਪਰ ਜਦੋਂ ਅਰਥ ਕਰਾਂਗੇ ਸਰਸੇ ਹਾਂ ਸਰਸੇ ਅਰਥ ਵਿੱਚ ਨਹੀਂ ਕਰਾਂਗਾ ਸੰਤ ਸਾਜਨ ਪੈ ਸਰਸੇ ਜੇ ਸਰਸੇ ਬਾਠ ਕਰਨੇ ਆ ਵੈ ਗੁਰੂ ਜੀ ਮੈਂ ਦਾਵਾ ਨਹੀਂ ਕਰ ਰਿਹਾ ਇਹ ਲਬਜ ਰਾਰਾ ਸਸੇ ਨਾਲ ਜੁੜ ਗਿਆ ਸੇ ਪਿੱਛੇ ਚਲਾ ਗਿਆ ਸਰ ਸੇ ਤੇ ਜਦੋਂ ਪਾਠ ਕਰਾਂਗੇ ਸਸਾਂ ਅੱਗੇ ਲਾ ਲਾਂਗੇ ਤੇ ਰਾਰੇ ਪਿੱਛੇ ਸਸੇ ਲਾਂ ਲਾਂਗੇ ਸਰਸੇ ਇਹਦਾ ਅਰਥ ਹੋ ਜਾਗਾ ਰਸ ਸਮੇਤ ਰਸ ਨਾਲ ਪਰਪੂਰ ਰੱਬ ਦੀ ਬੰਦਗੀ ਕਰਨ ਵਾਲੇ ਜਿਹੜੇ ਸੰਤ ਸੱਜਣ ਨੇ ਉਹ ਰਸ ਤੋਂ ਖਾਲੀ ਨਹੀਂ ਉਹ ਰਸ ਦੇ ਨਾਲ ਭਰੇ ਹੋਏ ਆ ਇਸੇ ਤਰ੍ਹਾਂ ਸਾਵਣ ਸਰਸੀ ਕਾਮਣੀ ਪਰ ਪਾਠ ਜਿਹੜਾ ਪ੍ਰਚਲਿਤ ਹੈ ਸਾਵਣ ਸਰਸੀ ਕਾਮਣੀ ਫਿਰ ਅਰਜ ਕਰਾਂ ਜੀ ਉਥੇ ਹੈ ਦੀਵਾਲੀ ਦੀ ਰਾਤ ਦੀਵੇ ਬਾਲੀਆਂ ਦੀਵਾਲੀ ਦੀ ਰਾਤ ਸੱਤ ਲੱਗਦਾ ਘਰ ਘਰ ਵਿੱਚ ਦੀਵੇ ਬਲੇ ਆ ਪਰ ਇਹ ਬਲ ਦੇ ਦੀਵੇ ਝੂਠ ਨੇ ਕਿਉਂਕਿ ਅੱਧੀ ਰਾਤ ਤੋਂ ਬਾਅਦ ਇਹ ਸਾਰੇ ਦੀਵਿਆਂ ਨੇ ਰਾਤ ਵਿੱਚ ਸ਼ਾਮਲ ਹੋ ਜਾਣਾ ਨਾ ਬੁੱਝ ਜਾਣਾ ਇਹ ਦਿਸਲਾ ਹੋਇਆ ਨਹੀਂ ਰਹਿਣਾ ਦੀਵਾਲੀ ਦੀ ਰਾਤ ਦੀਵੇ ਬਾਲੀਆਂ ਤਾਰੇ ਜਾਤ ਸਨਾਤ ਜਾਤ ਸਨਾਤ ਛੋਟੇ ਵੱਡੇ ਪ੍ਰਭਾਤ ਵੇਲੇ ਕਿੰਨੇ ਚਮਕਦੇ ਆ ਤਾਰੇ ਸੋਹਣੇ ਲੱਗਦੇ ਆ ਉਧਰੋ ਉਧਰੋ ਚਿੱਟਾਪਨ ਹੋ ਰਿਹਾ ਹੈ ਉਧਰੋ ਤਾਰੇ ਚਮਕਦੇ ਆ ਪਰ ਗੁਰੂ ਸਾਹਿਬ ਜੀ ਦੇ ਪਿਆਰੇ ਸਿੱਖ ਭਾਈ ਸਾਹਿਬ ਕੇ ਨੇ ਚਮਕਦੇ ਤਾਰੇ ਤੇਰੀਆਂ ਅੱਖਾਂ ਨੂੰ ਭੁਲੇਖਾ ਹੈ ਤੂੰ ਅੱਖਾਂ ਖੋਲ ਕੇ ਦੇਖਦਾ ਰਹੀਂ ਇਹਨਾਂ ਚਮਕਦੇ ਆ ਚਮਦਦੇ ਆ ਨੇ ਅੱਖਾਂ ਤੋਂ ਪਰੇ ਹੋ ਜਾਣਾ ਤਾਰੇ ਜਾਤ ਸਨਾਤ ਅੰਬਰ ਭਾਲੀਆਂ ਅੱਗੇ ਫੁੱਲਾਂ ਦੀ ਬਾਗਾਂਤ ਚੁਨ ਚੁਨ ਚਾ ਕਿੱਡਾ ਸੋਹਣਾ ਬਗੀਚਾ ਫੁੱਲਾਂ ਨਾਲ ਭਰਿਆ ਆਪਾਂ ਰੋਜ ਸ਼ਾਇਰ ਕਰਦੇ ਆ ਗੁਰੂ ਕਹਿੰਦੇ ਨੇ ਸਤਗੁਰੂ ਕਹਿੰਦੇ ਨਹੀਂ ਨਹੀਂ ਇਹ ਸੱਤ ਨਹੀਂ ਇਹ ਅਸੱਤ ਹੈ ਇਹ ਜਿਹੜਾ ਦਿਸਦਾ ਪਿਆ ਹੈ ਕੁਝ ਦਿਨਾਂ ਬਾਅਦ ਨਾ ਇਹਨੇ ਭੁਰ ਕੇ ਧਰਤੀ ਤੇ ਡਿਗ ਪੈਣਾ ਤੀਰਥ ਜਾਤੀ ਜਾਤ ਨੈ ਨਿਹਾਲੀਆਂ ਯਾਤਰੀ ਤੀਰਥ ਤੇ ਗਏ ਸਾਰਿਆਂ ਨੇ ਥਾਵਾਂ ਮੱਲੀਆਂ ਆਹ ਥਾਂ ਮੇਰਾ ਆਹ ਮੇਰਾ ਜਦੋਂ ਮੇਲਾ ਉਜੜ ਗਿਆ ਕੁਝ ਵੀ ਨਹੀਂ ਰਹਿ ਗਿਆ ਗੁਰੂ ਜੀ ਕਹਿੰਦੇ ਨੇ ਜਿਹੜੀ ਚੀਜ਼ ਨਿਭਣ ਵਾਲੀ ਹੈ ਗੁਰਮੁਖ ਸੁਖਪਲ ਦਾਦ ਸ਼ਬਦ ਸੰਭਾਲੀਆਂ ਉਹ ਦਿਨ ਵੈਸੇ ਚਾਹੀਦਾ ਇਸ ਗੱਲ ਨੂੰ ਟੇਕ ਬਣਾ ਕੇ ਭਾਈ ਇਹ ਦੀਵੇ ਦੋ ਦਿਨਾਂ ਚ ਬੁੱਝ ਜਾਣੇ ਨੇ ਸ਼ਬਦ ਦਾ ਦੀਵਾ ਬੁੱਝ ਜਾਏ ਇਹ ਜਲਪੈ ਇਹਨੇ ਕਦੀ ਬੁਝਣਾ ਨਹੀਂ ਖੁੰਦਾ ਨਾ ਫਿਰ ਬੇਨਤੀ ਕਰਾਂਗਾ ਤਤਹ ਕੁਟੰਬ ਮੋ ਮਿਥਿਆ ਇਸੇ ਤਰ੍ਹਾਂ ਪਰਿਵਾਰ ਦਾ ਮੋ ਮਿਥਿਆ ਹੈ ਹਾਂ ਫਿਰ ਇੱਕ ਸਵਾਲ ਉੱਠਦਾ ਜੀ ਜੇ ਮਿਥਿਆ ਫਿਰ ਜੋਗੀਆਂ ਵਾਲੂ ਛੱਡ ਕੇ ਤੁਰ ਜੀ ਕੱਲ ਮੈਂ ਇੱਕ ਬੇਨਤੀ ਕੀਤੀ ਸੀ ਜੀ ਆਪਾਂ ਘਰ ਬੈਠੇ ਸੀ ਜੇ ਮਾਨੂੰ ਮੈਂ ਆਪਣੇ ਨੂੰ ਕਹਿਣਾ ਸਾਨੂੰ ਵੀ ਉਹ ਚਲੇ ਨੇ ਸਾਲ ਚੱਲਦੇ ਆਂ ਵੀ ਆਹ ਸੈੱਟ ਹੋ ਗਏ ਨਾ ਇਸ ਤੋਂ ਬਾਅਦ ਸਭ ਕੁਝ ਛੱਡ ਦੇਣਾ ਆਪਾਂ ਨਾਮ ਹੀ ਜਪਣਾ ਮੇਰੇ ਕੋਲ 99% ਤੇ ਬੈਠੇ ਨੇ ਸਵਾਦ ਹੀ ਲੈਂਦੇ ਆ ਨਿਆਣਾ ਵਿਆਹ ਗਿਆ ਉਸ ਤੋਂ ਬਾਅਦ ਸੈਟਾਂ ਜੀ ਉਹ ਅਗਲੇ ਕਹਿੰਦੇ ਨੇ ਵਿਆਹ ਗਿਆ ਪੁੱਤਰੇ ਨੂੰ ਪਾਰਕ 'ਚ ਕਿਨੇ ਲੈ ਕੇ ਜਾਣਾ ਹੈ ਗੇਮ 'ਚ ਕਿਨੇ ਲੈ ਕੇ ਜਾਣਾ ਹਾਂਜੀ ਇਹਨੂੰ ਸਕੂਲ ਛੱਡਣਾ ਜੇ ਗੱਡੀ ਚਲਾਸੇ ਨੇ ਕੰਮ ਮੁੱਕਦਾ ਜੀ ਇਹ ਉਦੋਂ ਨਹੀਂ ਮੁੱਕਣਾ ਜਿੱਦ ਦਿਨ ਸਾਹ ਮੁਕਣੇ ਨੇ ਇਹ ਨਹੀਂ ਮੁੱਕਣਾ ਇਸ ਤਰ੍ਹਾਂ ਇਸ ਸਬਕਾਸ਼ੇ ਵਿੱਚ ਇਸ ਰੋਲੇ ਰੱਪੇ 'ਚ ਮੋਚ ਹੀ ਉਠਣ ਦਾ ਯਤਨ ਕਰਨਾ ਤੰਗ ਕਰਦਾ ਜੀ ਐਵੇਂ ਕਈ ਜੋ ਗੱਲਾਂ ਕਰਨੀਆਂ ਸੌਖੀਆਂ ਨੇ ਇੱਥੇ ਦਸ਼ਰਤ ਵਰਗੇ ਮਹੱਲ ਤੋਂ ਦੇਖ ਕੇ ਮਰ ਗਿਆ ਜੀ ਪੁੱਤਰ ਦੇ ਮੋਹ ਵਿੱਚ ਇੱਥੇ ਇੰਨੇ ਕਿਹਾ ਅਸਵਥਾਮਾ ਮਾਰਾ ਗਿਆ ਮਰਿਆ ਤੇ ਹਾਥੀ ਸੀ ਨਾ ਮੋਚ ਮਰ ਗਿਆ ਗੁਰੂ ਇੱਥੇ ਅਰਜੁਨ ਵਰਗੇ ਅਬਮਨਿਉ ਮਰਿਆ ਪੁੱਭਾ ਮਾਰ ਕੇ ਰੋਏ ਯਾਦ ਰੱਖਿਓ ਇੱਕ ਗੁਰੂ ਗੋਬਿੰਦ ਸਿੰਘ ਸੱਚਾ ਪਾਤਸ਼ਾਹ ਹੈ ਜਿਨੇ ਬਾਪ ਦਾ ਸਿਰ ਦੇਖਿਆ ਤਾਂ ਵੀ ਅਖਰੂ ਨਹੀਂ ਸਟਿਆ ਤੇ ਪੁੱਤਰਾਂ ਦੀ लाज ਦੇ ਕੀਤਾ ਵੀ ਅਖਰੂ ਨਹੀਂ ਸਟਿਆ ਉਹ ਕਿੰਨਾ ਮੈਂ ਕਹਿੰਨਾ ਕਿੰਨਾ ਕਿੰਨਾ ਕੋ ਉਪਰਾੰ ਇੱਥੇ ਰਾਏ ਕੱਲੇ ਕੋਲ ਜਾਂਦੇ ਆ ਜਦੋਂ ਕਹਿੰਦੇ ਆ ਮਹਾਰਾਜ ਇਹ ਪੁੱਤਰ ਚਲੇ ਗਏ ਗੁਰੂ ਕੀ ਸਾਖੀਆਂ ਲਿਖਿਆ ਚਾਰ ਲਕੀਰਾ ਬੰਦਿਆ ਉਦੋਂ ਬਾਅਦ ਮਟੇ ਦੇਂਦੇ ਆ ਕਹਿੰਦੇ ਲਕੀਰਾ ਖਿਚਣ ਦਸ ਕੋਈ ਖੁਸ਼ੀ ਹੋਈ ਕਹਿੰਦੇ ਨਹੀਂ ਮਿਟ ਗਈ ਗਮੀ ਹੋਈ ਕਹਿੰਦੇ ਨਹੀਂ ਕਹਿੰਦੇ ਬਸ ਮੇਰਾ ਅੰਦਰ ਇਸ ਤਰ੍ਹਾਂ ਹੀ ਹੈ ਆਈਆਂ ਸੰਤੇ ਮਿਟ ਗਈਆਂ ਫਿਰ ਮੈਂ ਬੇਨਤੀ ਕਰਾਂਗਾ ਜੀ ਇਹ ਇਹ ਰਹਿਣਾ ਇਸ ਤਰੀਕ ਕਟੰਬ ਚ ਰਹਿੰਦਿਆਂ ਇਹ ਕਲੇਸ਼ ਨਹੀਂ ਮੁਕਾ